ਸਤਿਕਾਰਯੋਗ ਦਰਸ਼ਕੋ, ਸਭ ਤੋਂ ਪਹਿਲਾਂ ਤੁਹਾਨੂੰ ਸਾਰਿਆਂ ਨੂੰ ਅਦਬ ਸਤਿਕਾਰ ਨਾਲ ਸਤਿ ਸ੍ਰੀ ਅਕਾਲ। ਸੋ ਕੁਝ ਦਿਨਾਂ ਦੀ ਗੈਰ ਹਾਜ਼ਰੀ ਤੋਂ ਬਾਅਦ ਮੈਂ ਫਿਰ ਤੁਹਾਡੇ ਲਈ ਹਾਜ਼ਰ ਹੋ ਰਿਹਾ ਹਾਂ, ਕਿਉਂਕਿ ਮੈਂ ਕੁਛ ਸਿੱਕ ਹੋਣ ਕਰਕੇ, ਕੁਛ ਦਿਨ ਹਸਪੀਟਲ ਰਹਿਣ ਕਰਕੇ ਤੋ ਤੁਹਾਡੇ ਲਈ ਕੋਈ ਨਵਾਂ ਬਲੌਗ ਨਹੀਂ ਸੀ ਪਾ ਸਕਿਆ। ਸੋ ਅੱਜ ਆਪਾਂ ਆਏ ਹਾਂ ਇੱਥੇ ਨਾ ਇੱਕ ਪ੍ਰਿੰਸੈਸ ਮਾਰਗਰੇਟ ਜਿਹੜਾ ਹਸਪੀਟਲ ਹੈ, ਉਹਦੇ ਵੱਲੋਂ ਜਿਹੜਾ ਕੈਂਸਰ ਹੈ ਨਾ, ਕੈਂਸਰ ਦੀ ਜਿਹੜੀ ਰੋਕਥਾਮ ਲਈ, ਉਹਦੀ ਰਿਸਰਚ ਲਈ ਅਤੇ ਇਹ ਇੱਥੇ ਫੰਡ ਰੇਜ਼ਿੰਗ ਕਰਦੇ ਨੇ ਅਤੇ ਇੱਕ ਰਨ ਕਰਾਉਂਦੇ ਨੇ। ਰਨ ਵੱਖੋ ਵੱਖਰੀ ਤਰ੍ਹਾਂ ਦੀ ਹੈਗੀ ਹੈ, ਜਿੱਦਾਂ ਦਸ ਕਿਲੋਮੀਟਰ, ਪੰਜ ਕਿਲੋਮੀਟਰ, ਤਿੰਨ ਕਿਲੋਮੀਟਰ ਅਤੇ ਇੱਕ ਕਿਲੋਮੀਟਰ। ਸੋ ਪਿਛਲੇ ਸਾਲ ਵੀ ਆਪਾਂ ਇੱਥੇ ਆਏ ਸੀ ਵੀ ਤੋਂ ਪਿਛਲੇ ਸਾਲ ਆਪਾਂ ਇਹਨਾਂ ਨੂੰ ਜਿਹੜਾ ਕਾਫੀ ਫੰਡ ਆ ਉਹ ਇਕੱਠਾ ਕਰਕੇ ਦਿੱਤਾ ਸੀ। ਸਾਡੇ ਖਾਣੇ ਅਤੇ ਸਾਡਾ ਲਾਈਫ ਸਟਾਈਲ ਕੁਛ ਇਸ ਤਰ੍ਹਾਂ ਦਾ ਹੋ ਗਿਆ ਕਿ ਕੈਂਸਰ ਵੱਡੀ ਤਾਦਾਦ ਦੇ ਵਿੱਚ ਫੈਲ ਰਿਹਾ। ਸੋ ਕੈਂਸਰ ਦੀਆਂ ਕੁਛ ਕੁ ਕਿਸਮਾਂ ਹੈਗੀਆਂ ਜਿਨ੍ਹਾਂ 'ਤੇ ਰਿਸਰਚ ਆਉਂਦੀ ਹੈ, ਕੀਮੋਥੈਰੇਪੀ ਹੁੰਦੀ ਹੈ, ਅਤੇ ਕੁਛ ਬਹੁਤ ਸਾਰੀਆਂ ਜਿਹੜੀਆਂ ਇਹਦੀਆਂ ਨਸਲਾਂ ਨੂੰ ਇਸ ਤਰ੍ਹਾਂ ਦੀਆਂ ਨੇ ਤਾਂ ਜਿਨ੍ਹਾਂ ਬਾਰੇ ਜੇ ਕਾਫੀ ਰਿਸਰਚ ਕਰਨ ਦੀ ਲੋੜ ਆ। ਸੋ ਕਾਫੀ ਫੰਡਿੰਗ ਇਕੱਠੀ ਹੋਈ ਹੈ। ਸੋ ਕਾਫੀ ਲੋਕ ਆਏ ਨੇ। ਇਹ ਉਹ ਲੋਕ ਨੇ ਜਿਨ੍ਹਾਂ ਦੇ ਮਾਂ ਪਿਓ, ਭੈਣ ਭਰਾ ਜਾਂ ਤਾਂ ਕੈਂਸਰ ਤੋਂ ਪੀੜਤ ਨੇ ਅਤੇ ਜਾਂ ਜਿਨ੍ਹਾਂ ਨੇ ਕੈਂਸਰ 'ਤੇ ਜਿੱਤ ਪ੍ਰਾਪਤ ਕਰ ਲਈ ਹੈ ਅਤੇ ਹੋਸਪਿਟਲ ਨੇ ਉਹਨਾਂ ਨੂੰ ਤੰਦਰੁਸਤ ਕੀਤਾ। ਸੋ ਕੀਮੋਥੈਰੇਪੀ ਤਾਂ ਹੈਗੀ ਉਹ ਹੈ, ਕੀਮੋਥੈਰੇਪੀ ਹੈ, ਮਤਲਬ ਗੋਲੀਆਂ ਹੈਗੀਆਂ ਨੇ, ਤੋਂ ਹੋਰ ਕਈ ਤਰ੍ਹਾਂ ਦੇ ਬਲੱਡ ਟੈਸਟ ਨੇ, ਤਾਂ ਉਹ ਜਿਹੜੀਆਂ ਦਵਾਈਆਂ ਨੇ ਉਹ ਕਈ ਵਾਰ ਤੁਸੀਂ ਕੈਂਸਰ ਫਰੀ ਹੋ ਜਾਂਦੇ ਹੋ, ਤਾਂ ਕੁਛ ਕੈਂਸਰ ਇਸ ਤਰ੍ਹਾਂ ਦੇ ਹੁੰਦੇ ਨੇ ਅਤੇ ਜਿਹੜੇ ਬਹੁਤ ਅਗਰੈਸਿਵ ਹੁੰਦੇ ਨੇ, ਤੁਹਾਡੀ ਬਾਡੀ ਵਿੱਚ ਫੈਲ ਜਾਂਦੇ ਨੇ। ਸੋ ਇਹ ਦੋਸਤੋ ਦੁਨੀਆ ਦੀ ਇੱਕ ਬਹੁਤ ਵੱਡੀ ਮੈਂ ਕਹਿੰਦਾ ਦਾਨ ਹੈਗਾ। ਤੋ ਆਹ ਦੇਖੋ, ਇੱਥੋਂ ਹੁਣ ਜਿਹੜੀ ਹੈਗੀ ਆ ਇਹ ਰਨ ਸਟਾਰਟ ਹੋਏਗੀ ਅਤੇ ਆਪਾਂ ਵੀ ਇੱਥੇ ਲਾਈਨ 'ਚ ਆ ਲੱਗੇ ਹਾਂ। ਅਤੇ ਰਸਤਾ ਜਿਹੜਾ ਹੈਗਾ Toronto ਦਾ ਉਹ ਬਹੁਤ ਖੂਬਸੂਰਤ ਹੈ ਅਤੇ ਰੂਟ ਜਿਹੜਾ ਇਹਨਾਂ ਨੇ ਸਾਨੂੰ ਦਿੱਤਾ ਹੈ, ਆਪਾਂ ਜਿੱਦਾਂ ਤਿੰਨ ਕਿਲੋਮੀਟਰ ਅਤੇ ਇੱਕ ਕਿਲੋਮੀਟਰ ਵਾਲੇ ਇਕੱਠੇ ਚੱਲਣਗੇ, ਕਿਉਂਕਿ ਮੈਂ ਹੋਸਪਿਟਲ ਤੋਂ ਉੱਠ ਕੇ ਆਇਆ ਹਾਂ ਤਾਂ ਮੇਰੇ 'ਚ ਇੰਨੀ ਹਿੰਮਤ ਨਹੀਂ, ਤਾਂ ਮੈਂ ਪਿਛਲੀ ਵਾਰ ਪੰਜ ਕਿਲੋਮੀਟਰ ਅਸੀਂ ਚੱਲੇ ਸੀਗੇ, ਲੇਕਿਨ ਅੱਜ ਜਿਹੜਾ ਹੈਗਾ ਉਹ ਮੈਨੂੰ ਲੱਗਦਾ ਕਿ ਅਸੀਂ ਇੱਕ ਕਿਲੋਮੀਟਰ ਹੀ ਚੱਲ ਸਕਾਂਗੇ। ਅਤੇ ਜਿੱਥੇ ਜਾ ਕੇ ਰੁਕਾਂਗੇ ਤਾਂ ਫਿਰ ਉੱਥੇ ਇਹਨਾਂ ਨੇ ਪ੍ਰਬੰਧ ਕੀਤੇ ਹੋਏ ਨੇ ਬੈਕ ਲਿਆਉਣ ਲਈ, ਵਲੰਟੀਅਰ ਲਈ, ਮਤਲਬ ਜਿੱਦਾਂ ਕਾਰਾਂ ਹੈਗੀਆਂ ਕਿ ਜਿੱਦਾਂ ਟੈਕਸੀ ਟਾਈਪ ਕਾਰਾਂ ਨੇ ਅਤੇ ਜਾਂ ਫਿਰ ਰਿਕਸ਼ੇ ਨੇ। ਹੁਣ ਇਹ ਆਪਾਂ ਉੱਥੇ ਚੱਲ ਕੇ ਦੇਖਦੇ ਹਾਂ ਕਿ ਉਹ ਆਪਾਂ ਨੂੰ ਕਿਸ ਤਰ੍ਹਾਂ ਵਾਪਸ ਲੈ ਕੇ ਆਉਂਦੇ ਨੇ। ਇਹ ਜਿਹੜਾ ਸਮਾਗਮ ਸੀਗਾ ਉਹ ਜਿਹੜਾ ਵਰਸਟੀ ਯੂਨੀਵਰਸਿਟੀ ਦਾ ਸਟੇਡੀਅਮ ਹੈ, ਵਰਸਟੀ ਸਟੇਡੀਅਮ ਤੋਂ ਉੱਥੋਂ ਆ ਜਿਹੜਾ ਸ਼ੁਰੂ ਹੋਇਆ ਸੀ। ਉੱਥੇ ਕਾਫੀ ਸਾਰੀਆਂ ਈਵੈਂਟਸ ਸੀਗੀਆਂ ਅਤੇ ਉਸ ਤੋਂ ਬਾਅਦ ਜਿਹੜੇ ਕਾਫੀ ਸਾਰੇ ਸਨੈਕਸ ਸੀਗੇ, ਕਾਫੀ ਸਾਰੇ ਲੋਕਾਂ ਨੂੰ ਗਿਫਟ ਦਿੱਤੇ ਗਏ ਫਰੀ, ਜਿੱਦਾਂ ਪਾਣੀ ਵਾਲੀਆਂ ਬੋਤਲਾਂ ਸੀਗੀਆਂ, ਡੋਗ ਦੇ ਪਾਣੀ ਪੀਣ ਲਈ ਸੀਗਾ। ਤਾਂ ਉਹ ਸਾਹਮਣੇ ਸੀ ਐਨ ਟਾਵਰ ਦਿੰਦਾ।
ਅਤੇ ਆਹ ਜਿਹੜੇ ਕਿੱਟ ਨੇ, ਅਸੀਂ ਇਹ ਦੋ ਦਿਨ ਪਹਿਲਾਂ ਚੱਕ ਲਈਆਂ ਸੀ। ਆਹ ਸਾਡਾ ਟੋਬੀ ਵੀ ਨਾਲ ਹੈ, ਪਿਛਲੀ ਵਾਰ ਵੀ ਇਹ ਨਾਲ ਸੀ। ਸੋ ਆਹ ਅਸੀਂ ਹੁਣ ਜਿਹੜਾ ਰਨ 'ਤੇ ਤੁਰੇ ਜਾ ਰਹੇ ਹਾਂ। ਤੋ ਸਾਹਮਣੇ ਤੁਹਾਨੂੰ ਪਹਿਲਾਂ ਵੀ ਦਿਖਾਇਆ ਕਿ ਸੀ ਐਨ ਟਾਵਰ ਵੀ ਦਿਖਾਈ ਦਿੰਦਾ। ਸੋ ਹੁਣ ਆਪਾਂ ਜਿਹੜਾ ਹੈਗਾ ਇਹ Toronto ਜਨਰਲ ਜਿਹੜਾ ਆਪਣੇ ਕੁਈਨਜ਼ ਪਾਰਕ ਹੈ, ਜਿੱਥੇ ਅੰਟਾਰੀਓ ਦੀ ਗੌਰਮੈਂਟ ਚਲਾਈ ਜਾਂਦੀ ਹੈ, ਤਾਂ ਜਾਂ princess Margaret Hospital ਹੈ, ਮਾਊਂਟ ਸਿਨਾਈ ਹੋਸਪਿਟਲ ਹੈ, ਤਾਂ ਉਹਨਾਂ ਸਾਰਿਆਂ ਦੇ ਅੱਗੇ ਤੋਂ ਆਪਾਂ ਲੰਘ ਕੇ ਜਾ ਰਹੇ ਹਾਂ। ਤਾਂ ਰਸਤੇ ਦੇ ਵਿੱਚ ਜਿਹੜਾ ਹੈਗਾ ਇਹ ਮਿਊਜ਼ਿਕ ਦਾ ਪ੍ਰਬੰਧ ਹੈ, ਜਿਹੜੇ ਪੋਰਟੇਬਲ ਵਾਸ਼ਰੂਮ ਨੇ ਉਹ ਵੀ ਰੱਖੇ ਗਏ ਨੇ, ਅਤੇ ਸਨੈਕਸ ਦਾ ਵੀ ਪ੍ਰਬੰਧ ਹੈ, ਪਾਣੀ, ਚਿਪਸ, ਹੋਰ ਜਿਹੜਾ ਇੱਦਾਂ ਦੀਆਂ ਚੀਜ਼ਾਂ ਨੇ ਤੁਹਾਨੂੰ ਉਹ ਵੀ ਦਿੰਦੇ ਨੇ। ਸੋ ਮੈਂ ਵੀ ਇਹ ਰਨ ਦਾ ਹਿੱਸਾ ਬਣਿਆ ਹੋਇਆ, ਇਸ ਦੌੜ ਦਾ ਹਿੱਸਾ ਬਣਿਆ ਹੋਇਆ। ਅਸੀਂ ਚੱਲ ਰਹੇ ਹਾਂ ਅਤੇ ਉਮੀਦ ਕਰਦਾ ਹਾਂ ਕਿ ਤੁਹਾਨੂੰ ਦੇਖ ਕੇ ਹੌਸਲਾ ਅਫਜ਼ਾਈ ਹੋਵੇ, ਕਿਉਂਕਿ ਜ਼ਰੂਰ ਨਹੀਂ ਕਿ ਸਾਡਾ ਕੋਈ ਰਿਸ਼ਤੇਦਾਰ ਕੈਂਸਰ ਦਾ ਹੀ ਪੀੜਤ ਹੋਵੇ ਜਾਂ ਅਸੀਂ ਖੁਦ ਕੈਂਸਰ ਦੇ ਪੀੜਤ ਹੋਵੇ ਤਾਂ ਹੀ ਅਸੀਂ ਇਹ ਸਮਾਗਮ ਅਟੈਂਡ ਕਰਨੇ ਹੁੰਦੇ ਨੇ। ਸੋ ਲੇਕਿਨ ਦੋਸਤੋ, ਤੁਹਾਨੂੰ ਪਤਾ ਹੀ ਹੈ ਕਿ ਕਿੰਨੀਆਂ ਬਿਮਾਰੀਆਂ ਸੀਗੀਆਂ, ਜਿੱਦਾਂ ਸਮਾਲ ਚਿਕਨ ਪੌਕਸ ਜਿਹਨੂੰ ਮਾਤਾ ਕਹਿੰਦੇ ਸੀਗੇ, ਅਤੇ ਮਲੇਰੀਆ ਤੋਂ ਪੋਲੀਓ, ਕਿੰਨੀਆਂ ਬਿਮਾਰੀਆਂ ਸੀਗੀਆਂ ਜਿਹੜੀਆਂ ਉਹ ਡਾਕਟਰਾਂ ਨੇ ਰਿਸਰਚ ਨਾਲ ਖਤਮ ਕੀਤੀਆਂ ਨੇ। ਸੋ ਉਹ ਦਿਨ ਵੀ ਦੂਰ ਨਹੀਂ ਅਤੇ ਜਦੋਂ ਕੈਂਸਰ ਹੈ ਜਿਹੜਾ, ਇਸ 'ਤੇ ਵੀ ਜਿਹੜੇ ਹਨ ਡਾਕਟਰ ਉਹ ਜਿੱਤ ਪ੍ਰਾਪਤ ਕਰ ਲੈਣਗੇ, ਵਿਗਿਆਨ ਜਿੱਤ ਪ੍ਰਾਪਤ ਕਰ ਲਏਗਾ। ਸੋ ਇਸ ਪ੍ਰਕਾਰ ਰਸਤੇ ਦੇ ਵਿੱਚ ਮਿਊਜ਼ਿਕ ਦੇ ਪ੍ਰਬੰਧ ਸੀ ਅਤੇ ਆਹ ਜਿਹੜੇ ਆ ਕੋਸਟਿਊਮ ਪਾ ਕੇ ਆਹ ਬਣੇ ਹੋਏ ਨੇ, ਅਤੇ ਇੱਕ ਡਰੈਗਨ ਜਿਹਾ ਬਣਿਆ ਹੋਇਆ ਅਤੇ ਬੜਾ ਹੀ ਸੋਹਣਾ ਲੱਗਦਾ ਸੀ ਡਾਂਸ ਕਰਦਾ। ਅਤੇ ਇਹਦੇ ਵਿੱਚ ਦੋ ਨੌਜਵਾਨ ਨੇ ਅਤੇ ਦੇਖੋ ਕਿੰਨਾ ਸੋਹਣਾ ਲੱਗਦਾ। ਅਤੇ ਇੱਧਰ ਇੱਕ ਮਿਊਜ਼ਿਕ ਗਰੁੱਪ ਸੀਗਾ ਅਤੇ ਜਿਹੜਾ ਮਿਊਜ਼ਿਕ ਵਜਾ ਰਿਹਾ ਸੀ। ਉਹ ਜਦੋਂ ਤੁਸੀਂ ਤੁਰਦੇ ਸੀ, ਆਲੇ ਦੁਆਲੇ ਨੇਚਰ, ਆਲੇ ਦੁਆਲੇ ਲੋਕ, ਅਤੇ ਇੱਥੇ ਆ ਕੇ ਤੁਹਾਨੂੰ ਮਹਿਸੂਸ ਹੁੰਦਾ ਕਿ ਕਿ ਮੈਂ ਇਕੱਲਾ ਨਹੀਂ ਬਿਮਾਰ ਅਤੇ ਦੁਨੀਆ ਇੰਨੇ ਹੌਸਲੇ ਨਾਲ ਅਤੇ ਕਰ ਰਹੀ ਆ। ਆਹ ਦੇਖੋ ਮਿਊਜ਼ਿਕ ਵੱਜ ਰਿਹਾ। ਸੋ ਇਹ ਜੋ ਮਿਊਜ਼ਿਕ ਹੈ ਤੁਹਾਨੂੰ ਜਿੱਦਾਂ ਹੌਸਲਾ ਦਿੰਦਾ, ਤੁਹਾਡੇ 'ਚ ਉਤਸ਼ਾਹ ਭਰਦਾ। ਸੋ ਇਸੇ ਤਰ੍ਹਾਂ ਜਿਹੜਾ ਕਾਫੀ ਲੋਕ ਸੀਗੇ, ਕਾਫੀ ਅੱਗੇ ਚਲੇ ਗਏ, ਤੋ ਕਾਫੀ ਜਿਹੜੇ ਜਿਨ੍ਹਾਂ ਨੇ ਰਨ ਕਰਨਾ ਸੀ, ਮਤਲਬ ਭੱਜਣਾ ਸੀਗਾ, ਕਈ ਤੁਰਨ ਵਾਲੇ ਨੇ, ਬਹੁਤੇ ਭੱਜਣ ਵਾਲੇ ਨੇ। ਸੋ ਉਹ ਸਾਰੇ ਜਿਹੜੇ ਆਪੋ ਆਪਣੇ ਰੂਟ 'ਤੇ ਜਾ ਰਹੇ ਨੇ। ਸੋ ਰੂਟ ਤੈਅ ਨੇ। ਸੋ ਆਹ ਮੁੜ ਕੇ ਫੇਰ ਆਪਾਂ ਬਿਲਕੁਲ ਗੇੜਾ ਕੱਢ ਕੇ ਸਾਨੂੰ ਅਸੀਂ ਸਾਨੂੰ ਗੱਡੀ ਨੇ ਇੱਕ ਨੇ ਮਤਲਬ ਜਿੱਦਾਂ ਬਿਠਾਇਆ, ਜਿਹੜੀ ਉੱਥੇ ਸਰਵਿਸ ਹੈਗੀ ਆ, ਉਹ ਸਾਨੂੰ ਫੇਰ ਜਿਹੜਾ ਵਾਪਸ ਹੈ ਉਹ ਜਿਹੜਾ ਛੱਡ ਗਈ ਤਾਂ ਕਿ ਸਾਨੂੰ ਜ਼ਿਆਦਾ ਲੰਬਾ ਤੁਰਨਾ ਨਾ ਪਵੇ, ਅਤੇ ਫਿਰ ਅਸੀਂ ਵਾਪਸ ਆ ਗਏ ਹਾਂ ਅਤੇ ਯੂਨੀ ਯੂਨੀਵਰਸਿਟੀ ਦਾ ਜਿਹੜਾ ਸਟੇਡੀਅਮ, ਰਸਟੀ ਸਟੇਡੀਅਮ, ਉਹਦੇ ਕੋਲ ਆ ਗਏ ਹਾਂ ਜਿੱਥੇ ਮੇਨ ਸਮਾਗਮ ਹੋ ਰਿਹਾ। ਅਤੇ ਇੱਥੇ ਹੁਣ ਆਪਾਂ ਜਿਹੜਾ ਫਿਨਿਸ਼ਿੰਗ ਲਾਈਨ 'ਤੇ ਜਾਵਾਂਗੇ ਅਤੇ ਆਹ ਹੌਸਲਾ ਅਫਜ਼ਾਈ ਕਰ ਰਹੇ ਨੇ ਅਤੇ ਉਹ ਸਾਹਮਣੇ ਫਿਨਿਸ਼ਿੰਗ ਲਾਈਨ ਹੈਗੀ ਆ ਅਤੇ ਇਹਦੇ ਜਦੋਂ ਗੇਟ ਦੇ ਥੱਲੇ 'ਚ ਹੀ ਲੰਘਾਂਗੇ ਤਾਂ ਅੱਗੇ ਜਿਹੜੇ ਲੋਕਾਂ ਨੇ ਇਸ ਰਨ 'ਚ ਭਾਗ ਲਿਆ ਜਾਂ ਇਸ ਫੰਡ ਰੇਜਿੰਗ ਦੇ ਵਿੱਚ ਭਾਗ ਲਿਆ ਤਾਂ ਉਹਨਾਂ ਨੂੰ ਸਨਮਾਨਿਤ ਕਰਦੇ ਨੇ ਅਤੇ ਉਹਨਾਂ ਦੇ ਉੱਤੇ ਮੈਡਲ ਵੀ ਪਾਏ ਜਾਣਗੇ। ਅਤੇ ਇਹ ਮੈਡਲ ਮੇਰੇ ਵੀ ਪਾਇਆ ਗਿਆ, ਬੇਟੀ ਸੀ ਨਾਲ ਉਹਦੇ ਵੀ ਪਾਇਆ ਗਿਆ। ਸੋ ਆਹ ਜਿਹੜੇ ਸਾਹਮਣੇ ਉਹ ਤੁਸੀਂ ਦੇਖ ਰਹੇ ਹੋ ਲੜਕੀਆਂ, ਇਹ ਜਿਹੜੇ ਵੀ ਲੋਕ ਐਂਟਰ ਕਰਦੇ ਨੇ ਤਾਂ ਉਹਨਾਂ ਦੇ ਗਲਾਂ ਦੇ ਵਿੱਚ ਮੈਡਲ ਹੈ ਜਿਹੜਾ ਉਹ ਪਾਉਂਦੇ ਨੇ। ਅਤੇ ਇੱਥੋਂ ਫਿਰ ਨਿਕਲ ਕੇ ਅਸੀਂ ਫਿਰ ਅੱਗੇ ਚਲੇ ਗਏ। ਤੁਸੀਂ ਮੇਰੇ ਵੀ ਗਲ ਦੇ ਵਿੱਚ ਪਾਇਆ ਹੋਇਆ ਮੈਡਲ ਹੈ ਜਿਹੜਾ ਦੇਖ ਰਹੇ ਹੋ। ਸੋ ਇਹ ਮੈਡਲ ਮੈਨੂੰ ਵੀ ਮਿਲਿਆ, ਪਿਛਲੀ ਵਾਰ ਵੀ ਮਿਲਿਆ ਸੀਗਾ। ਸੋ ਇਸ ਵਕਤ ਜਿਹੜੀ ਕਿੱਟ ਹੈ, ਜਿਹੜੀ ਇਹ ਸਾਡੇ ਟੀ ਸ਼ਰਟਾਂ ਪਾਈਆਂ ਹੋਈਆਂ ਨੇ ਅਤੇ ਇਹ ਵੀ ਇਹਨਾਂ ਦੀਆਂ ਦਿੱਤੀਆਂ ਹੋਈਆਂ ਨੇ। ਸੋ ਬਲੂ ਕਲਰ ਦੀ ਹੈ ਅਤੇ ਜਿਹੜਾ ਬੈਗ ਹੈ ਸਾਨੂੰ ਦਿੱਤਾ ਉਹ ਯੈਲੋ ਕਲਰ ਦਾ, ਜਿਹਦੇ ਵਿੱਚ ਕਿੱਟ ਉਹਦੇ ਵਿੱਚ ਕਾਫੀ ਸਮਾਨ ਹੈ ਅਤੇ ਇਸ ਤਰ੍ਹਾਂ ਦੀਆਂ ਬੋਤਲਾਂ ਵੀ ਜਿਹੜੀਆਂ ਹਨ ਉਹ ਦਿੱਤੀਆਂ ਨੇ। ਸੋ ਉਸ ਤੋਂ ਬਾਅਦ ਅਸੀਂ ਸਨੈਕ ਕੀਤਾ। ਸਨੈਕ ਕਾਫੀ ਚੋਇਸ ਸੀ ਉਹਦੇ ਵਿੱਚ, ਅਤੇ ਸਨੈਕ ਕਰਨ ਤੋਂ ਬਾਅਦ ਅਤੇ ਜਿਹਦੇ ਵਿੱਚ ਫਰੂਟ ਸੀਗੇ, ਐਗ ਪੈਟੀਜ਼ ਸੀਗੀਆਂ ਅਤੇ ਹੋਰ ਸਮਾਨ ਸੀਗਾ, ਉਹ ਖਾਣ ਤੋਂ ਬਾਅਦ ਫਿਰ ਅਸੀਂ ਆਪਣੇ ਘਰ ਨੂੰ ਰਵਾਨਾ ਹੋ ਗਏ। ਅਤੇ ਪਾਰਕ ਕੀਤੀ ਹੋਈ ਸੀ ਗੱਡੀ, ਪਾਰਕ 'ਚੋਂ ਗੱਡੀ ਕੱਢੀ ਆ ਹੁਣ ਅਤੇ ਹੁਣ ਆਪਾਂ ਘਰ ਵੱਲ ਨੂੰ ਜਾ ਰਹੇ ਹਾਂ। ਤਾਂ ਦੋਸਤੋ, ਮੈਂ ਤੁਹਾਨੂੰ ਇਹੀ ਕਹਿਣਾ ਚਾਹੁੰਦਾ ਸੀ ਕਿ ਦਾਨ ਪੁੰਨ ਅਸੀਂ ਹੋਰ ਵੀ ਕਾਫੀ ਕਰਦੇ ਹਾਂ, ਗੁਰਦੁਆਰਿਆਂ 'ਚ ਵੀ ਕਰਦੇ ਹਾਂ, ਹੋਰ ਥਾਵਾਂ 'ਤੇ ਵੀ ਕਰਦੇ ਹਾਂ, ਕਰਨਾ ਵੀ। ਲਓ ਜੀ, ਆਪਣੇ ਵੀ ਗਲ ਦੇ ਵਿੱਚ ਮੈਡਲ ਪੈ ਗਿਆ। ਅਤੇ ਉਸ ਤੋਂ ਬਾਅਦ ਹੈ ਜਿਹੜੀ ਉਹ ਕੁਛ ਅਸੀਂ ਤਸਵੀਰਾਂ ਖਿਚਾਈਆਂ ਅਤੇ ਜਿਸ ਤਰ੍ਹਾਂ ਇੱਕ ਸਾਈਨ ਲੱਗਿਆ ਹੋਇਆ ਸੀ ਪ੍ਰਿੰਸੈਸ ਮਾਰਗਰੇਟ ਦਾ ਅਤੇ Cary a Fire. ਤਾਂ ਇਹ ਹੈਗਾ ਕਿ ਤੁਸੀਂ Cary a Fire ਮਤਲਬ ਇਹ ਹੈਗਾ ਅਤੇ ਦੂਸਰੇ ਇੱਕ ਪਾਸੇ ਲੱਗਿਆ ਹੋਇਆ ਅਤੇ ਬਹੁਤ ਸਾਰਾ ਜਿਹੜਾ ਡੋਨੇਸ਼ਨ ਹੈ ਉਹ ਇਕੱਠਾ ਹੋਇਆ, ਤਕਰੀਬਨ ਡੇਢ ਮਿਲੀਅਨ ਤੋਂ ਉੱਪਰ ਹੈ ਜਿਹੜਾ ਉਹ ਪੈਸੇ ਨੇ ਜਿਹੜੇ ਉਹ ਇਕੱਠੇ ਹੋਏ ਨੇ ਕੈਂਸਰ ਰਿਸਰਚ ਲਈ। ਤੋ ਇਹ ਕੁਛ ਤਸਵੀਰਾਂ ਨੇ ਅਤੇ ਹੁਣ ਆਪਾਂ ਇੱਥੋਂ ਤਾਂ ਸਮਾਪਤ ਹੋ ਗਏ ਹਾਂ, ਘਰ ਵੱਲ ਨੂੰ ਜਾ ਰਹੇ ਹਾਂ ਅਤੇ ਤੁਹਾਨੂੰ ਦਿਖਾ ਰਹੇ ਹਾਂ। ਸੋ ਮੈਂ ਇਹੀ ਕਹਿਣਾ ਚਾਹੂੰਗਾ ਕਿ ਇਹੋ ਜਿਹੀਆਂ ਥਾਵਾਂ 'ਤੇ ਜਿੱਥੇ ਹਿਊਮੈਨਿਟੀ ਦਾ ਜਿਹੜਾ ਹੈਗਾ ਭਲਾ, ਉੱਥੇ ਜ਼ਰੂਰ ਸਾਨੂੰ ਦਾਨ ਕਰਨਾ ਚਾਹੀਦਾ। ਚੰਗਾ ਵੀ ਦੋਸਤੋ, ਉਮੀਦ ਕਰਦਾ ਹਾਂ ਕਿ ਤੁਹਾਨੂੰ ਸਾਡੇ ਵੱਲੋਂ ਕੀਤੀ ਇਹ ਨਿੱਕੀ ਜਿਹੀ ਕੋਸ਼ਿਸ਼ ਚੰਗੀ ਲੱਗੀ ਹੋਵੇਗੀ। ਇਹ ਸਿਰਫ ਤੁਹਾਡੇ ਹੌਸਲਾ ਅਫਜ਼ਾਈ ਲਈ ਹੈ ਤਾਂ ਕਿ ਤੁਸੀਂ ਜਿਹੜੀ ਮਨੁੱਖਤਾ ਲਈ ਜਿਹੜਾ ਹੈਗਾ ਉਹ ਵੱਧ ਤੋਂ ਵੱਧ।
ਆਪਦਾ ਯੋਗਦਾਨ ਪਾ ਸਕੋ ਅਤੇ ਤਾਂ ਕਿ ਜਿਹੜੀ ਕੈਂਸਰ ਵਰਗੀ ਨਾਮੁਰਾਦ ਬਿਮਾਰੀ ਹੈ ਅਤੇ ਇਸ ਨੂੰ ਕਾਬੂ ਕੀਤਾ ਜਾ ਸਕਦੇ ਜਾ ਸਕੇ। ਅਤੇ ਚਲੋ ਫਿਰ ਕਰਦੇ ਹਾਂ ਸਮਾਪਤੀ ਇੱਥੇ ਹੀ। ਅਤੇ ਹੁਣ ਆਪਾਂ ਨੂੰ ਘਰ ਘਰ ਨੂੰ ਜਾਣ ਦਾ ਜਿਹੜਾ ਟਾਈਮ ਹੈ ਉਹ ਹੋ ਗਿਆ। ਅਤੇ ਨੈਕਸਟ ਟਾਈਮ ਤੁਸੀਂ ਵੀ ਕੋਸ਼ਿਸ਼ ਕਰੋ ਕਿ ਵੱਧ ਤੋਂ ਵੱਧ ਆਪਣੇ ਆਪ ਨੂੰ ਇੱਥੇ ਰਜਿਸਟਰ ਕਰਾਓ, ਡੋਨੇਸ਼ਨ ਦਿਓ ਅਤੇ ਇਹਨਾਂ ਜਿਹੜੇ ਈਵੈਂਟਸ ਨੇ, ਕਮਿਊਨਿਟੀ ਵੀ ਈਵੈਂਟਸ, ਅਤੇ ਇਹਨਾਂ ਦੇ ਵਿੱਚ ਭਾਗ ਲਓ, ਕਿਉਂਕਿ ਸਾਰੀ ਮਨੁੱਖਤਾ ਲਈ ਹੈ, ਕਿਸੇ ਇੱਕ ਧਰਮ ਲਈ ਨਹੀਂ, ਇੱਕ ਦੇਸ਼ ਲਈ ਨਹੀਂ ਹੈਗਾ, ਅਤੇ ਸਾਰਿਆਂ ਲਈ ਹੈ, ਸਾਰਿਆਂ ਦੀ ਭਲਾਈ ਲਈ ਹੈ। ਅਤੇ ਇਹ ਸਮੱਸਿਆ ਕਦੀ ਵੀ ਕਿਸੇ ਨੂੰ ਵੀ ਆ ਸਕਦੀ ਹੈ ਅਤੇ ਜੇ ਸਾਡੇ ਕੋਲ ਰਿਸਰਚ ਹੋਊਗੀ, ਦਵਾਈਆਂ ਹੋਣਗੀਆਂ, ਤਾਂ ਹੀ ਇਸ ਨੂੰ ਆ ਜਿਹੜਾ ਕਾਬੂ ਉਹ ਕੀਤਾ ਜਾ ਸਕਦਾ ਹੈ। ਅਤੇ ਉਮੀਦ ਕਰਦਾ ਹਾਂ ਕਿ ਚੰਗਾ ਲੱਗਿਆ ਹੋਵੇਗਾ। ਅਤੇ ਇੱਥੇ ਹੀ ਦਿਓ ਫਿਰ Major Mangat ਨੂੰ ਆਗਿਆ ਅਤੇ ਆਪਾਂ ਕਰਦੇ ਹਾਂ ਸਮਾਪਤੀ, ਚੱਲਦੇ ਹਾਂ ਘਰ ਨੂੰ। ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਆਦਰ ਸਤਿਕਾਰ ਨਾਲ ਸਤਿ ਸ੍ਰੀ ਅਕਾਲ।
Turn left onto Devonshire Place.